ਉਹ ਗੁਰੂ ਮੈਨੂੰ ਰੱਖ ਲੈ, ਮੈਨੂੰ ਮਾਰ ਲੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਤੇਰਾ ਹੋ ਗਿਆ ਵਾਂ, ਮੈਂ ਤੇਰੇ ਤੋਂ ਬਾਰੀ ਨਹੀਂ ਚੱਲ ਸਕਦਾ। ਬੱਚੇ ਨੂੰ ਆਪਣੀ ਮਾਂ ਤੇ ਕਿੰਨਾ ਵਿਸ਼ਵਾਸ ਹੁੰਦਾ ਹੈ, ਆਪਣੇ ਬਾਪ ਤੇ ਕਿੰਨਾ ਵਿਸ਼ਵਾਸ ਹੁੰਦਾ ਹੈ। ਮੇਲੇ ਦੇ ਵਿੱਚ ਜੇ ਕਿਸੇ ਦਾ ਛੋਟਾ ਬੱਚਾ ਗਵਾਚ ਜਾਵੇ ਨਾ, ਜਿਹਨੇ ਫੜਿਆ ਹੋਵੇ ਉਹ ਆਖੇ, ਆ ਪੁੱਤ ਤੈਨੂੰ ਮੈਂ ਖਿਡੌਣੇ ਲੈ ਦਾਂ, ਆ ਤੈਨੂੰ ਮੈਂ ਕੁਝ ਖਾਣ ਲਈ ਲੈ ਦਵਾਂ। ਜਿਹੜੇ ਖਿਡੌਣਿਆਂ ਦੀ ਜਿੱਦ ਮਾਂ ਨਾਲ ਕਰਦਾ ਆ ਰਿਹਾ ਸੀ, ਸਾਰੇ ਬਾਜ਼ਾਰ 'ਚ ਲੇਟਦਾ ਆਇਆ, ਮਾਂ ਮੈਨੂੰ ਉਹ ਚਾਹੀਦਾ, ਆਹ ਚਾਹੀਦਾ ਏ, ਮਾਂ ਮੈਨੂੰ ਕੁਲਫੀ ਖਾਣ ਨੂੰ ਚਾਹੀਦੀ ਹੈ, ਮੈਨੂੰ ਉਹ ਚੀਜ਼ ਖਾਣ ਨੂੰ ਚਾਹੀਦੀ। ਸਾਰੇ ਬਾਜ਼ਾਰ 'ਚ ਲੇਟਦਾ ਆਇਆ ਹੈ ਨਾ, ਗਵਾਚ ਗਿਆ ਹੈ। ਕਿਸੇ ਦੂਜੇ ਨੇ ਫੜ ਲਿਆ ਕਿ ਤੂੰ ਚੁੱਪ ਕਰ, ਚੁੱਪ ਕਰ, ਆ ਤੈਨੂੰ ਮੈਂ ਖਿਡੌਣੇ ਲੈ ਕੇ ਦਵਾਂ, ਜਿਹੜੀ ਚੀਜ਼ ਤੇਰੇ ਪਸੰਦੀ ਦੀ ਹੈ ਖਾਣ ਨੂੰ ਦਵਾਂ। ਆਂਦਾ ਨਹੀਂ, ਮੈਨੂੰ ਮੇਰੀ ਮਾਂ ਚਾਹੀਦੀ ਹੈ, ਮੈਨੂੰ ਪਦਾਰਥ ਨਹੀਂ, ਮੈਨੂੰ ਮੇਰੀ ਮਾਂ। ਉਹਨੂੰ ਪਤਾ ਹੈ ਮਾਂ ਦੇ ਕੋਲ ਗਿਆ ਮੇਰੀ ਸਾਰੀ ਘਾਟ ਪੂਰੀ ਹੋ ਜਾਣੀ ਹੈ, ਇੱਥੇ ਮੈਨੂੰ ਪਦਾਰਥ ਤਾਂ ਮਿਲ ਸਕਦੇ ਨੇ ਪਰ ਮਾਂ ਨਹੀਂ ਮਿਲ ਸਕਦੀ। ਮਾਫ ਕਰਿਓ ਭਾਗਾਂ ਵਾਲਿਓ, ਕਿਤੇ ਸਾਡਾ ਵਿਸ਼ਵਾਸ ਇਹਨਾਂ ਗੁਰੂ ਤੇ ਹੋਵੇ ਨਾ, ਜਿਸ ਤਰ੍ਹਾਂ ਬੱਚੇ ਨੂੰ ਵਿਸ਼ਵਾਸ ਹੈ, ਵੱਡੇ ਹੋ ਕੇ ਵੱਖਰੀ ਗੱਲ ਹੈ, ਸਾਡੇ ਵਿਸ਼ਵਾਸ ਮਾਂ ਪਿਓ ਤੋਂ ਉੱਠ ਜਾਂਦੇ ਨੇ, ਉਹਦੀ ਗੱਲ ਨਹੀਂ ਮੈਂ ਕਰਦੀ। ਜੇ ਕਿਤੇ ਇੰਨਾ ਵਿਸ਼ਵਾਸ ਆਪਣੇ ਗੁਰੂ ਤੇ ਹੋਵੇ ਨਾ ਭਾਗਾਂ ਵਾਲਿਓ, ਸੱਚ ਜਾਣਿਓ ਸਾਡਾ ਸਾਡੇ ਗੁਰੂ ਨਾਲ ਨਾਤਾ ਬੜਾ ਗੂੜਾ ਬਣ ਜਾਵੇਗਾ। ਫਿਰ ਸੱਚ ਜਾਣਿਓ, ਜਿੰਨੇ ਮਰਜ਼ੀ ਮਾੜੇ ਤੋਂ ਮਾੜੇ ਹਾਲਾਤ ਕਿਉਂ ਨਾ ਅੰਦਰ ਆ ਜਾਣ, ਜਿੰਨੇ ਮਰਜ਼ੀ ਮਾੜੇ ਤੋਂ ਮਾੜੇ ਹਾਲਾਤ ਸਾਡੇ ਸਾਹਮਣੇ ਕਿਉਂ ਨਾ ਆ ਜਾਣ, ਬੰਦਾ ਕਦੀ ਵੀ ਡਿੱਗਦਾ ਡੋਲਦਾ ਨਹੀਂ ਹੈ। ਮੈਂ ਇੱਕ ਬਹੁਤ ਪਿਆਰੀ ਘਟਨਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਚ ਆਪ ਜੀ ਦੇ ਸਨਮੁਖ ਰੱਖਦੀ ਜਾਵਾਂ। ਮੈਂ ਆਸ ਕਰਦੀ ਹਾਂ ਬੜੇ ਇਕਾਗਰਚਿੱਤ ਹੋ ਕੇ ਤੁਸੀਂ ਸੁਣਨ ਦਾ ਯਤਨ ਕਰੋਗੇ। ਭਾਗਾਂ ਵਾਲਿਓ, ਜੀਣ ਦੀ ਇੱਛਾ ਹਰੇਕ ਮਨੁੱਖ ਕੋਲ ਹੈ। ਕੋਈ ਨੇਤਰਹੀਣ ਹੈ ਜ਼ਿੰਦਗੀ ਦੇ ਵਿੱਚ, ਕੋਈ ਮਹੱਤਵਪੂਰਨ ਅੰਗ ਵੀ ਬੰਦੇ ਦਾ ਨਹੀਂ ਨਾ ਹੈਗਾ, ਉਹ ਵੀ ਜੀਣ ਦੀ ਇੱਛਾ ਰੱਖਦਾ ਹੈ। ਕੋਈ ਜੀਵ ਜੰਤੂ ਹੈ, ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ, ਉਹ ਵੀ ਸਿਰ ਧੜ ਦੀ ਬਾਜੀ ਲਾ ਕੇ ਆਪਣੀ ਜਾਨ ਨੂੰ ਬਚਾਉਣ ਦੀ ਜਿੱਥੋਂ ਤੱਕ ਹੋ ਸਕਦੀ ਹੈ ਕੋਸ਼ਿਸ਼ ਕਰਦਾ ਹੈ। ਜਿਹੜਾ ਬੰਦਾ ਜੀਣ ਦੀ ਇੱਛਾ ਮੁਕਾ ਚੁੱਕਾ ਹੈ, ਹੌਸਲਾਹੀਨ ਹੋ ਚੁੱਕਾ ਹੈ, ਉਹ ਬੰਦਾ ਆਤਮ ਹੱਤਿਆ ਕਰਦਾ ਹੈ। ਪਰ ਆਪਾਂ ਆਮ ਆਪਣੀ ਜ਼ਿੰਦਗੀ ਦੇ ਵਿੱਚ ਝਾਤ ਮਾਰੀਏ, ਦੋ ਵਕਤ ਦੀ ਰੋਟੀ ਨਹੀਂ ਪੱਕਦੀ, ਪਰ ਜੀਣ ਦੀ ਇੱਛਾ ਸਾਡੇ ਅੰਦਰ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਉਣਾ ਹੈ। 1715 ਈਸਵੀ ਨੂੰ ਨਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ ਜਥੇ ਦੇ ਸਮੇਤ ਫਰਕਸ਼ੀਅਰ ਵੱਲੋਂ ਗ੍ਰਿਫਤਾਰ ਕਰ ਦਿੱਤਾ ਜਾਂਦਾ ਹੈ। ਇੱਕ ਹੁਕਮ ਦਿੱਤਾ ਜਾਂਦਾ ਹੈ, ਸਿੱਖਾਂ ਨੂੰ ਜਾਂ ਜਿਉਂਦਿਆਂ ਮੇਰੇ ਹਵਾਲੇ ਕਰ ਦਿੱਤਾ ਜਾਵੇ ਤੇ ਜਾਂ ਉਹਨਾਂ ਦੇ ਸਿਰ ਜਿਹੜੇ ਨੇ ਧੜ ਨਾਲੋਂ ਅਲੱਗ ਕਰਕੇ ਤੇ ਮੇਰੇ ਸਾਹਮਣੇ ਲੈ ਕੇ ਆਂਦੇ ਜਾਣ। ਉਸ ਸਮੇਂ ਦਾ ਰਾਜਾ ਹੈ ਫਰਕਸ਼ੀਅਰ। ਹੋਇਆ ਕਿ ਫਰਕਸ਼ੀਅਰ ਦੇ ਜਿੰਨੇ ਵੀ ਚੇਲੇ ਸਨ, ਜਿਨ੍ਹਾਂ ਨੂੰ ਵੀ ਉਹਨੇ ਹੁਕਮ ਦਿੱਤਾ ਸੀ, ਉਹਨਾਂ ਨੇ ਧੜਾ ਧੜ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਯਤਨ ਜਾਰੀ ਕਰ ਦਿੱਤੇ। ਸਿੱਖਾਂ ਨੂੰ ਘਰਾਂ ਦੇ ਵਿੱਚ ਜਿਨ੍ਹਾਂ ਦੇ ਕੇਸ ਦਾੜੀਆਂ ਦੇਖਦੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਲਿਆ ਕੇ ਤੇ ਫਰਕਸ਼ੀਅਰ ਦੇ ਸਾਹਮਣੇ ਕਰ ਦਿੱਤਾ ਜਾਂਦਾ। ਉਹਦੀ ਕਤਲਗਾਹ ਦੇ ਵਿੱਚ ਹਰੇਕ ਸਿੱਖ ਨੂੰ ਲਿਆ ਦਿੱਤਾ ਜਾਂਦਾ। ਹੋਇਆ ਕੀ, ਇਹਨਾਂ ਹੀ ਜਥਿਆਂ ਦੇ ਵਿੱਚ ਇੱਕ ਮੁੱਛ ਫੁੱਟ ਗੱਭਰੂ ਜਵਾਨ, ਜਿਹਦੀ ਉਮਰ 17-18 ਸਾਲ ਦੀ ਹੈ, ਜਿਹਦਾ ਬਾਪ ਦੁਨੀਆ ਤੇ ਨਹੀਂ ਹੈ, ਜਿਹਦੇ ਆਨੰਦ ਕਾਰਜ ਹੋਏ ਨੂੰ ਅਜੇ ਕੁਝ ਮਹੀਨੇ ਹੋਏ ਨੇ, ਉਹ ਵੀ ਮੁੱਛ ਫੁੱਟ ਗੱਭਰੂ ਵੈਰੀਆਂ ਨੇ, ਜ਼ਾਲਮਾਂ ਨੇ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਕਰਕੇ ਉਹਨੂੰ ਫਰਕਸ਼ੀਅਰ ਦੇ ਅੱਗੇ ਰੱਖ ਦਿੱਤਾ ਹੈ। ਹੋਇਆ ਕੀ, ਫਰਕਸ਼ੀਅਰ ਨੇ ਇਹ ਹੁਕਮ ਦੇ ਦਿੱਤਾ ਕਿ 100-100 ਸਿੱਖਾਂ ਦੇ ਜਿਹੜੇ ਜਥੇ ਨੇ ਨਾ, ਇਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਜਾਵੇ। ਜਦੋਂ ਮਾਂ ਨੂੰ ਪਤਾ ਲੱਗਾ ਹੈ ਵੀ ਮੇਰਾ ਜਵਾਨ ਪੁੱਤ ਵੀ ਸਮੇਂ ਦੀ ਜ਼ਾਲਮ ਸਰਕਾਰ ਚੁੱਕ ਕੇ ਲੈ ਗਈ ਹੈ। ਮਾਂ ਡਿੱਗਦੀ ਢੈਂਦੀ ਬੜਾ ਆਲੇ ਦੁਆਲੇ ਟੱਕਰਾਂ ਮਾਰਦੀ ਨੂੰ ਪਤਾ ਲੱਗਾ ਹੈ ਵੀ ਇੱਕ ਰਤਨ ਚੰਦ ਨਾਂ ਦਾ ਹਾਕਮ ਹੈ ਜਿਹਦੀ ਪਹੁੰਚ ਫਰੁਖਸ਼ੀਅਰ ਤੱਕ ਹੈ, ਉਹ ਮੇਰੀ ਕੋਈ ਮਦਦ ਕਰ ਸਕਦਾ ਹੈ, ਕੋਈ ਹੈਲਪ ਕਰ ਸਕਦਾ ਹੈ ਮੇਰੇ ਜਵਾਨ ਪੁੱਤ ਨੂੰ ਬਚਾਉਣ ਦੇ ਵਿੱਚ। ਡਿੱਗਦੀ ਢੈਂਦੀ ਨੇ ਜਾ ਦਿੱਲੀ ਦਾ ਦਰਵਾਜ਼ਾ ਖੜਕਾਇਆ। ਰਤਨ ਚੰਦ ਨੇ ਫਰੁਖਸ਼ੀਅਰ ਦੇ ਅੱਗੇ ਸਾਰੀ ਗੱਲਬਾਤ ਮਾਂ ਦੀ ਦੱਸੀ ਕਿ ਇਹ ਉਹ ਮਾਂ ਹੈ ਜਿਹਦੇ ਸਿਰ ਦਾ ਸਾਈਂ ਨਹੀਂ ਹੈ, ਇਹਦਾ ਬੱਚਾ ਵੀ ਉਹਨਾਂ ਸਿੱਖਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸ਼ਾਮਲ ਹੈ ਉਹਨਾਂ ਜਥਿਆਂ ਦੇ ਵਿੱਚ। ਇਹ ਮਾਂ ਕਹਿੰਦੀ ਹੈ ਮੇਰਾ ਪੁੱਤ ਸਿੱਖ ਨਹੀਂ ਹੈ, ਇਹਦੀ ਜਾਨ ਬਖਸ਼ ਦਿੱਤੀ ਜਾਵੇ। ਕਹਿੰਦੇ ਜਦੋਂ ਫਰੁਖਸ਼ੀਅਰ ਦੇ ਸਾਹਮਣੇ ਰਤਨ ਚੰਦ ਨੇ ਇਹ ਫਰਿਆਦ ਰੱਖੀ ਤੇ ਉਹਨੇ ਇੱਕ ਲਿਖ ਕੇ ਹੁਕਮ ਦੇ ਦਿੱਤਾ। ਲਿਖ ਕੇ ਹੁਕਮ ਕੀ ਦਿੱਤਾ ਹੈ? ਕਹਿੰਦਾ ਕਿ ਜੇ ਉਹ ਬੱਚਾ ਕਹਿ ਦਵੇ, ਉਹ ਮੁੰਡਾ ਕਹਿ ਦੇਵੇ ਕਿ ਮੈਂ ਸਿੱਖ ਨਹੀਂ ਆ, ਮੇਰੀ ਜਾਨ ਬਖਸ਼ ਦਿੱਤੀ ਜਾਵੇ, ਤੇ ਕਹਿੰਦੇ ਉਹਨੂੰ ਉਹਨਾਂ ਸਿੱਖਾਂ ਦੇ ਵਿੱਚੋਂ ਅਲੱਗ ਕਰਕੇ ਘਰ ਭੇਜ ਦਿੱਤਾ ਜਾਵੇ। ਉਧਰੋਂ ਜ਼ਾਲਮਾਂ ਨੇ ਆਪਣੇ ਸਾਰੇ ਹਥਿਆਰ ਤਿੱਖੇ ਕੀਤੇ ਨੇ, 100-100 ਦੇ ਜਥੇ ਨੂੰ ਸ਼ਹੀਦ ਕਰਨ ਦੀਆਂ ਪੂਰੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਆਪਣੇ ਹਥਿਆਰ ਤਿੱਖੇ ਕਰਕੇ ਕਰ ਲਈਆਂ ਗਈਆਂ ਨੇ। ਜਦੋਂ ਉਹ ਮਾਂ ਦੀ ਫਰਿਆਦ ਜਲਾਦ ਦੇ ਕੋਲ ਜਾਂਦੀ ਹੈ ਤੇ ਜਲਾਦ ਕਹਿੰਦਾ ਹੈ ਇਹਨਾਂ ਵਿੱਚੋਂ ਪਹਿਚਾਣ ਤੇਰਾ ਬੱਚਾ ਕੌਣ ਹੈ ਉਸ ਮਾਂ ਨੂੰ। ਮਾਂ ਆਪਣਾ ਬੱਚਾ ਪਹਿਚਾਣ ਕੇ ਕਹਿੰਦੀ ਹੈ ਕਿ ਆਹ ਮੇਰਾ ਪੁੱਤ ਹੈ, ਇਹਦੀ ਜਾਨ ਬਖਸ਼ ਦਿੱਤੀ ਜਾਵੇ। ਕਹਿੰਦਾ ਰਾਜੇ ਦਾ ਹੁਕਮ ਹੈ, ਫਰੁਖਸ਼ੀਅਰ ਦਾ ਹੁਕਮ ਹੈ, ਜੇ ਇਹ ਬੱਚਾ ਕਹਿ ਦੇਵੇ ਮੈਂ ਸਿੱਖ ਨਹੀਂ ਆ ਤੇ ਮੈਂ ਇਹਦੀ ਜਾਨ ਬਖਸ਼ ਦਵਾਂਗਾ, ਮੈਂ ਇਹਦੇ ਸੀਸ ਤੇ ਆਰਾ ਨਹੀਂ ਚਲਾਵਾਂਗਾ, ਇਹਦਾ ਸਿਰ ਧੜ ਨਾਲੋਂ ਅਲੱਗ ਨਹੀਂ ਕਰਾਂਗਾ, ਇਹਨੂੰ ਕਤਲ ਨਹੀਂ ਕਰਾਂਗਾ। ਜਦੋਂ ਬੱਚੇ ਦੇ ਕੰਨਾਂ ਦੇ ਵਿੱਚ ਇਹ ਬੋਲ ਪਏ ਨਾ ਮਾਂ ਦੇ ਕਿ ਮੇਰਾ ਜਿਹੜਾ ਪੁੱਤ ਹੈ ਇਹ ਸਿੱਖ ਨਹੀਂ ਹੈ, ਇੰਨਾ ਹੈਰਾਨ ਉਸ ਦਿਨ ਨਹੀਂ ਹੋਇਆ ਜਿਸ ਦਿਨ ਉਹਨੂੰ ਬੇਕਸੂਰ ਨੂੰ ਚੁੱਕ ਲਿਆ ਗਿਆ।
ਇੰਨਾ ਰੋਹ ਉਹਦੀ ਜ਼ਿੰਦਗੀ ਦੇ ਵਿੱਚ ਉਸ ਦਿਨ ਨਹੀਂ ਆਇਆ ਜਦੋਂ ਦਿੱਲੀ ਦੀਆਂ ਗਲੀਆਂ ਦੇ ਵਿੱਚ ਉਹਨਾਂ ਦਾ ਜਲੂਸ ਕੱਢਿਆ ਜਾਂਦਾ ਹੈ। ਇੰਨੀ ਸਰੀਰ ਦੇ ਵਿੱਚ ਹਲਚਲ ਉਦੋਂ ਨਹੀਂ ਆਈ ਜਦੋਂ ਕਤਲਗਾਹ ਦੇ ਵਿੱਚ ਰੋਜ਼ 100-100 ਦੇ ਜਥਿਆਂ ਨੂੰ ਕਤਲ ਕੀਤਾ ਜਾਂਦਾ ਹੈ। ਆਪਣੀ ਮਾਂ ਦੇ ਮੂੰਹੋਂ ਇਹ ਬੋਲ ਸੁਣ ਕੇ ਪਈ ਮੇਰਾ ਬੱਚਾ ਸਿੱਖ ਨਹੀਂ ਹੈ, ਜਾਨੋ ਉਸ ਬੱਚੇ ਦੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ ਹੈ, ਧਰਤੀ ਅਸਮਾਨ ਕੰਬ ਰਹੇ ਨੇ ਕਿ ਮੇਰੀ ਮਾਂ ਕਹਿ ਰਹੀ ਹੈ ਮੇਰਾ ਬੱਚਾ ਸਿੱਖ ਨਹੀਂ ਹੈ। ਭਾਗਾਂ ਵਾਲਿਓ, ਗੁਰੂ ਤੇ ਭਰੋਸਾ, ਸਾਡਾ ਭਰੋਸਾ ਪੈਰ ਪੈਰ ਤੇ ਡੋਲਦਾ ਹੈ। ਸਾਡੀ ਕੌਮ ਦੇ ਵਿੱਚ ਐਸੇ ਹੀਰੇ, ਐਸੇ ਯੋਧੇ ਵੀ ਹੋਏ ਨੇ ਜਿਨ੍ਹਾਂ ਦੇ ਸਾਹਮਣੇ ਮੌਤ ਖੜੀ ਹੈ। ਮਾਫ ਕਰਿਓ, ਅੱਜ ਸਾਡੇ ਸਾਹਮਣੇ ਮੌਤ ਨਹੀਂ ਹੈ, ਪੈਸਾ ਵਿਖਾ ਕੇ ਤੇ ਸਾਨੂੰ ਜਿੱਧਰ ਨੂੰ ਮਰਜ਼ੀ ਲਿਜਾਇਆ ਜਾਂਦਾ ਕਿ ਆਹ ਲਓ ਪੈਸੇ ਦੀ ਗੁੱਟੀ, ਆ ਜਾਓ ਸਾਡੇ ਵੱਲ। ਜੇ ਸਿੱਖ ਵੀ ਕਿਸੇ ਦਾ ਧਰਮ ਪੈਸਾ ਦੇ ਕੇ ਤਬਦੀਲ ਕਰਾਉਂਦਾ ਹੈ ਤੇ ਇਹ ਵੀ ਗੁਰੂ ਨੂੰ ਪ੍ਰਵਾਨ ਨਹੀਂ ਹੈ। ਦਿੱਲੀ ਦਾ ਚਾਂਦਨੀ ਚੌਕ ਗਵਾਹੀ ਭਰਦਾ ਹੈ, ਉਹ ਪਹਾੜੀ ਰਾਜੇ ਗਵਾਹੀ ਭਰਦੇ ਨੇ, ਜਿਨ੍ਹਾਂ ਦੀ ਖਾਤਰ ਧੰਨ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹ ਗਵਾਹੀ ਭਰਦਾ, ਇਤਿਹਾਸ ਗਵਾਹੀ ਭਰਦਾ ਹੈ। ਮੈਂ ਗੱਲ ਕਰ ਰਹੀ ਹਾਂ, ਬੱਚਾ ਕਹਿੰਦਾ ਹੈ, ਕਹਿੰਦਾ ਇਹ ਮੇਰੀ ਮਾਂ ਹੀ ਨਹੀਂ ਹੈ ਜਿਹੜੀ ਕਹਿੰਦੀ ਹੈ ਵੀ ਮੇਰਾ ਬੱਚਾ ਸਿੱਖ ਨਹੀਂ ਹੈ। ਕਹਿੰਦਾ ਮੈਂ ਸਿੱਖ ਸੀ, ਮੈਂ ਸਿੱਖ ਹਾਂ ਤੇ ਮੈਂ ਮਰਦੇ ਦਮ ਤੱਕ ਸਿੱਖ ਰਵਾਂਗਾ। ਇਸੇ ਨੂੰ ਤਾਂ ਬਾਬਾ ਕਬੀਰ ਜੀ ਨੇ ਕਿਹਾ ਸੀ ਨਾ, ਡਗਮਗ ਛਾੜ ਰੇ ਮਨ ਬੌਰਾ, ਅਬ ਤੋ ਜ਼ਰੈ ਮਰੈ ਸਿੱਧ ਪਾਈਐ, ਲੀਨੋ ਹਾਥ ਸੰਢੌਰਾ। ਇਹ ਡਗਮਗਾਉਣਾ ਛਡਾਉਂਦਾ ਏ, ਸਾਡਾ ਗੁਰੂ ਛਡਾਉਂਦਾ ਹੈ।